ਇੱਕ ਥਾਪਣ ਤੇ ਪਿੱਟਣ 'ਚ ਬਹੁਤ ਵੱਟਾ ਹੁੰਦਾ। ਥਾਪੜ ਕੇ ਗੱਲ ਕਰਨੀ ਕੋਈ ਚੌੜ ਨਹੀਂ ਹੁੰਦੀ, ਜਨਾਨੀਆਂ ਨਹੀਂ ਬੰਦੇ ਕਰਦੇ ਹੁੰਦੇ ਆ। ਗੱਲ ਰਹਿ ਗਈ ਜੁਰਤ ਦੀ, ਜੁਰਤ ਵੀ ਉਹ ਰੱਖਦਾ ਜਿਹੜਾ ਮਿਹਨਤ ਕਰਦਾ। ਹਾਂ, ਮਿਹਨਤ ਤੁਸੀਂ ਬਈ ਸਾਰੇ ਕਰਦੇ ਹੋਵੋਗੇ। ਪਹਿਲਾਂ ਖਿਆ ਨਾ ਕਰੋ, ਜੇ ਖਹਿ ਜਾਂਦੇ ਹੋ ਤਾਂ ਜਵਾਬ ਵੀ ਢੰਗ ਨਾਲ ਸੁਣ ਲਿਆ ਕਰੋ। ਨਾ ਤਾਂ ਗੱਲ ਪੀੜ੍ਹੀਆਂ ਤੇ ਕਰੀਏ, ਜੇ ਭਾਈ ਤੁਸੀਂ ਪੀੜ੍ਹੀਆਂ ਤੋਂ ਕੰਮ ਕਰਦੇ ਆ, ਮੈਂ ਤਾਂ ਕੁਝ ਕੁ ਸਾਲਾਂ ਤੋਂ ਹੀ ਕੰਮ ਕਰਦਾ, ਮੇਰਾ ਤੇ ਤੁਹਾਡਾ ਫਿਰ ਮੇਲ ਹੀ ਕੋਈ ਨਹੀਂ, ਤੁਸੀਂ ਤਾਂ ਬਹੁਤ ਉੱਤੇ ਹੋ। ਗੱਲ ਰਹਿ ਗਈ ਬਾਈ ਬਾਰਡਰਾਂ ਦੀ, ਉਹ ਤੁਹਾਨੂੰ ਘਰੇ ਆ ਕੇ ਕੋਈ ਜਾਂ ਲਿਖ ਕੇ ਪ੍ਰੂਫ ਦੇਣ ਦੀ ਸਾਨੂੰ ਲੋੜ ਨਹੀਂ ਪੈਂਦੀ ਵੀ ਅਸੀਂ ਕਿਸਾਨੀ ਨਾਲ ਕਿੰਨੇ ਕੁ ਖੜੇ ਹਾਂ ਤੇ ਕਿੰਨੇ ਕੁ ਜੁੜੇ ਹਾਂ, ਹਨਾ। ਚਲੋ ਠੀਕ ਹੈ, ਰਿਪਲਾਈ ਜੇ ਕੀਤਾ ਤਾਂ ਹੁਣ ਸਹਿ ਲਿਆ ਕਰੋ। ਆਪਾਂ ਕਿਸੇ ਨੂੰ ਲਾ ਕੇ ਨਹੀਂ ਗੱਲ ਆਖੀ, ਕਿਸੇ ਨੂੰ ਲਿਖ ਕੇ ਨਹੀਂ ਕਹਿੰਦੇ, ਕਿਸੇ ਨੂੰ ਬੋਲ ਕੇ ਨਹੀਂ ਕਹਿੰਦੇ। ਨਾ ਮੇਰੀ ਆਦਤ ਆ ਕਿਸੇ ਨਾਲ ਕੰਟਰੋਵਰਸੀ ਕਰਨ ਦੀ। ਮੈਂ ਗੱਲ ਸਿਖਾਉਣ ਦੀ ਕਰਦਾ, ਜਿੰਨੀ ਕਿ ਮੈਨੂੰ ਅਕਲ ਹੈ। ਜੋ ਕੋਈ ਮੈਨੂੰ ਸਿਖਾਉਂਦਾ ਤੇ ਮੈਂ ਸਿੱਖਦਾ ਵੀ ਹਾਂ, ਸਿੱਖਣ ਦੀ ਵੀ ਹਿੰਮਤ ਰੱਖਦਾ, ਭਾਵੇਂ ਮੈਨੂੰ ਪੰਜ ਸਾਲਾਂ ਦਾ ਜਵਾਕ ਹੀ ਗੱਲ ਸਿਖਾ ਜੇ।